1 ਕਿਲੋ 20 ਗ੍ਰਾਮ ਹਿਰੋਇਨ ਸਮੇਤ ਜੀਜਾ ਸਾਲਾ ਕਿਤੇ ਗਏ ਗ੍ਰਿਫਤਾਰ ਜੀ ਹਾਂ ਤੁਹਾਨੂੰ ਦੱਸਿ ਕਿ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਹੈ ਜਿੱਥੇ ਸੀਆਈ ਸਟਾਫ ਵੱਲੋਂ ਦੋ ਜਣਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਫੁੱਲ ਵੇਨਾ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲਲੀ ਆ ਪਬਲਿਕ ਬਿਲਕੁਲ ਛਰੇਆਮ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿ ਕਿੱਤੇ ਵੀ ਕੋਈ ਇਨਫਰਮੇਸ਼ਨ ਹੁੰਦੀ ਸਾਨੂੰ ਦਿੰਦੇ ਆ ਉਹਦੇ ਚ ਹੀ ਕੱਲ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰਨ ਫੜੀ ਆ ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ ਗੁਰਮੀਤ ਸਿੰਘ ਇੱਕ ਸਦੀਪ ਸਿੰਘ ਸੀਗਾ ਇੱਕ ਜਨਾਲੇ ਦਾ ਸੀ ਇੱਕ ਰਾਜਸਾਨਸੀ ਦਾ ਸੀਗਾ ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਮਿਲ ਹਨ ਜੀ ਕਿੱਕਨੋ ਕੋ ਸਕੋਰਪ ਸਕੋਰਪੀਓ ਗੱਡੀ ਸੀਗੀ ਸੋ ਅਸੀਂ ਇਹਨਾਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਇਹਨਾਂ ਦੇ ਐਫਆਈਆ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੁਣ ਸਾਡੀ ਜਿਹੜੀ ਤਫ਼ਤੀਸ਼ ਚੱਲਦੀ ਹੈ ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਤੋਂ ਸਾਡੀ ਲਿੰਕੇਜਸ ਹੁੰਦੀਆਂ ਉਹਦੇ ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕਥਰੂ ਹੋਵਾਂਗੇ ਫਲਾ ਦੇ ਨੇ ਇੱਕ ਜਨਾਲਾ ਦੇ ਇੱਕ ਅਮਰਸਰ ਦਾ ਇੱਕ ਰਾਜਸਥਾਨੀ ਦਾ ਗੁਰਮੀਤ ਸਿੰਘ ਪੁੱਤਰ ਤਰਸੇਮ ਸਿੰਘ ਪੰਜਗੜਾਈ ਥਾਣਾ ਜਨਾਲਾ ਦਾ ਸੋ ਦੀਸਿੰਘ ਪੁੱਤਰ ਸਿੰਘਦੇਵ ਸਿੰਘ ਇਹ ਹਰਸਾ ਸ਼ੀਨਾ ਥਾਣਾ ਰਾਜਸਥਾਨ ਰਾਜਸਥਾਨ ਸੀ ਦਾ ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਅਜੇ ਤੱਕ ਦਰਜੀ ਬੀਕੋ ਇਹ ਇਹਨਾਂ ਨੂੰ ਜਿਹੜੀ ਡਰਾਪਿੰਗ ਹੋਈ ਹੈ ਡਰਾਪਿੰਗ ਦੇ ਵਿੱਚ ਡਰਾਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਉੱਥੋਂ ਮਿਲੀ ਇਹਨਾਂ ਨੂੰ ਥੋੜਾ ਉੱਥੋਂ ਹਟ ਕੇ ਮਿਲੀ ਜਿੱਥੇ ਹੀ ਪੜਿਆ ਹੁਣ ਅਸੀਂ ਇਹਨਾਂ ਤੋਂ ਜਿਹੜਾ ਕਰ ਰਹੇ ਆ ਵੀ ਇਹਦਾ ਬੇਸਿਕਲੀ ਇਹ originate ਕਿੱਥੋਂ ਹੋਈ ਹੈ ਉਤੇ ਸਾਡਾ ਵਰਕ ਚੱਲ ਰਿਹਾ ਹੈ ਨਹੀਂ ਨਹੀਂ ਵੇਖੋ ਇਹ ਰਹਿਣ ਵਾਲੇ ਉਧਰ ਅਜੇ ਤੱਕ ਜਿਹੜਾ ਸਾਨੂੰ 3ਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਆ ਤੇ ਪਿੱਛੇ ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬੰਦਾ ਹੈ ਆਪਾਂ ਲੈਟ ਸ਼ੁਰੂ ਕੀਤੀ ਆ ਉਹ ਬੜੇ ਸਕਸੈਸਫੁਲ ਵੇ ਨਾਲ ਉਹ ਜਿਹੜੀ ਆਪਾਂ ਨਾ ਕੰਟੀਨਿਊ ਕਰ ਰਹੇ ਹਾਂ ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲ ਰਹੀ ਆ ਪਬਲਿਕ ਬਿਲਕੁਲ ਛਰੇਆਮ विदाਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿ ਕਿੱਤੇ ਵੀ ਕੋਈ ਇਨਫਰਮੇਸ਼ਨ ਹੁੰਦੀ ਸਾਨੂੰ ਦਿੰਦੇ ਆ ਉਹਦੇ ਚ ਹੀ ਕੱਲ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰਨ ਫੜੀ ਆ ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ ਗੁਰਮੀਤ ਸਿੰਘ ਇੱਕ ਸਦੀਪ ਸਿੰਘ ਸੀਗਾ ਇੱਕ ਜਨਾਲੇ ਦਾ ਸੀ ਇੱਕ ਰਾਜਸਥਾਨੀ ਦਾ ਸੀਗਾ ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਮਿਲਣ ਗਈ ਕਿੱਕ ਨਾ ਕੋ ਸਕੋਰ ਸਕੋਰਪੀਓ ਗੱਡੀ ਸੀਗੀ ਸੋ ਅਸੀਂ ਇਹਨਾਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਇਹਨਾਂ ਦੇ ਐਫਆਈਆ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੁਣ ਸਾਡੀ ਜਿਹੜੀ ਤਫ਼ਤੀਸ਼ ਚੱਲਦੀ ਹੈ ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਤੋਂ ਸਾਡੀ ਲਿੰਕੇਜਸ ਹੁੰਦੀਆਂ ਉਹਦੇ ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕਥਰੂ ਹੋਵਾਂਗੇ ਫਲਾ ਦੇ ਨੇ ਇੱਕ ਜਨਾਲਾ ਦੇ ਇੱਕ ਅਮਰਸਰ ਦਾ ਇੱਕ ਰਾਜਸਾਸੀ ਦਾ ਗੁਰਮੀਤ ਸਿੰਘ ਪੁੱਤਰ ਸਰੇਮ ਸਿੰਘ ਪੰਜਗੜਾਈ ਥਾਣਾ ਜਨਾਲਾ ਦਾ ਸੋ ਦੀਸਿੰਘ ਪੁੱਤਰ ਸਿੰਘ ਦੇਵ ਸਿੰਘ ਇਹ ਹਰਸਾ ਸ਼ੀਨਾ ਥਾਣਾ ਰਾਜਸਥਾਨ ਰਾਜਸਥਾਨ ਸੀ ਦਾ ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਅਜੇ ਤੱਕ ਦਰਜੀ। ਵੇਖੋ ਇਹ ਇਹਨਾਂ ਨੂੰ ਜਿਹੜੀ ਡਰਾਪਿੰਗ ਹੋਈ ਹੈ ਡਰਾਪਿੰਗ ਦੇ ਵਿੱਚ ਡਰਾਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਉੱਥੋਂ ਮਿਲੀ ਇਹਨਾਂ ਨੂੰ ਥੋੜਾ ਉੱਥੋਂ ਹਟ ਕੇ ਮਿਲੀ ਜਿੱਥੇ ਹੀ ਪੜਿਆ। ਹੁਣ ਅਸੀਂ ਇਹਨਾਂ ਤੋਂ ਜਿਹੜਾ ਕਰ ਰਹੇ ਆ ਵੀ ਇਹਦਾ ਬੇਸਿਕਲੀ ਇਹ originate ਕਿੱਥੋਂ ਹੋਈ ਹੈ। ਉੱਕੇ ਸਾਡਾ ਵਰਕ ਚੱਲ ਰਿਹਾ ਹੈ ਨਹੀਂ ਨਹੀਂ ਵੇਖੋ ਇਹ ਰਹਿਣ ਵਾਲੇ ਉਧਰ ਅਜੇ ਤੱਕ ਜਿਹੜਾ ਸਾਨੂੰ 3ਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਆ ਤੇ ਪਿੱਛੇ ਫਿਰ ਸਾਨੂੰ ਪਤਾ ਲੱਗੇਗਾ